sangrur ਦੇ ਲੌਂਗੋਵਾਲ 'ਚ ਖੁੱਲ੍ਹੇਆਮ ਨਸ਼ੇ ਦਾ ਕਾਰੋਬਾਰ ਹੋ ਰਿਹਾ ਹੈ। ਨਸ਼ੇ ਦੀਆਂ ਗੋਲੀਆਂ ਨੌਜਵਾਨਾਂ ਨੂੰ ਵੇਚੀਆਂ ਜਾ ਰਹੀਆਂ ਨੇ, ਪਰ ਪੁਲਿਸ ਪ੍ਰਸ਼ਾਸਨ ਇਸ ਸਭ ਤੋਂ ਅਣਜਾਣ ਹੈ।
ਬੋਰੇ 'ਚ ਮੌਤ ਦਾ ਸਮਾਨ, ਨੌਜਵਾਨਾਂ ਨੂੰ ਵੇਚੇ ਜਾ ਰਹੇ ਮੌਤ ਦੇ ਕੈਪਸੂਲ, ਸੁੰਨਸਾਨ ਥਾਵਾਂ ਤੇ ਮੌਤ ਦਾ ਕਾਰੋਬਾਰ, ਮੌਤ ਵੰਡਣ ਵਾਲਿਆਂ ਦਾ ਵੱਧ ਰਿਹਾ ਵਪਾਰ।
3, 4, 5, 6, 7, 8, 9।
ਜ਼ਮੀਨ ਤੇ ਬਿਖਰੇ ਸੈਂਕੜੇ ਟੈਬਲੇਟਸ ਅਤੇ ਕੈਪਸੂਲ, ਇੱਧਰ ਉੱਧਰ ਇਸਤੇਮਾਲ ਕੀਤੇ ਹੋਏ ਇੰਜੈਕਸ਼ਨ। ਇਹ ਟੈਬਲੇਟ, ਕੈਪਸੂਲ ਅਤੇ ਇੰਜੈਕਸ਼ਨ ਲੋਕਾਂ ਦੀ ਜ਼ਿੰਦਗੀ ਬਚਾਉਣ ਦੇ ਲਈ ਨਹੀਂ, ਬਲਕਿ ਇਹ ਮੌਤ ਦਾ ਸਮਾਨ ਹੈ। ਇਹ ਸ਼ਖਸ ਨੌਜਵਾਨਾਂ ਨੂੰ ਸ਼ਰੇਆਮ ਮੌਤ ਦਾ ਸਮਾਨ ਵੰਡ ਰਿਹਾ ਹੈ। ਇਸ ਨੇ ਨਸ਼ੇ ਦੇ ਸਮਾਨ ਨੂੰ ਲੱਕੜੀ ਅਤੇ ਪੱਤਿਆਂ ਦੇ ਪਿੱਛੇ ਲੁਕੋ ਕੇ ਰੱਖਿਆ ਹੋਇਆ ਹੈ।
ਹਾਂ, ਆਹ ਦੇਖੋ ਯਾਰ ਓਏ, ਆਹ ਦੇਖੋ ਓਏ ਬਾਬਾ, ਤੇਰੀ ਕਰੀ ਬਾਈ ਮਾੜਾ। ਬਾਬਾ, ਆਹ ਬੇੜਾ ਗਰਕ ਹੋ ਗਿਆ ਲੈ ਪੰਜਾਬ ਦਾ। ਆਹ ਦੇਖੋ, ਆਹ ਦੇਖੀ।
ਇੱਥੇ ਬਹੁਤ ਜ਼ਿਆਦਾ ਨਸ਼ਾ ਵਿਕਦਾ ਹੈ, ਚਿੱਟਾ, ਟੀਕੇ, ਕੈਪਸੂਲ, ਆਪਣੀ ਹਰਿਆਣਾ ਮਾਰਕਾ ਦੇਸੀ ਸ਼ਰਾਬ ਜਿਹੜੀ ਹੁੰਦੀ ਹੈ, ਬਹੁਤ ਕੁਛ ਇੱਥੇ ਵਿਕਦਾ, ਪਰ ਪ੍ਰਸ਼ਾਸਨ ਦਾ ਇੱਥੇ ਕੋਈ ਧਿਆਨ ਨਹੀਂ ਹੈਗਾ।
ਫੜਨ ਦੀ ਕੋਸ਼ਿਸ਼ ਕੀਤੀ ਤਾਂ ਕੁਛ ਭੱਜ ਗਏ। ਇੱਕ ਨੌਜਵਾਨ ਜਿਹੜਾ ਆਪਦੇ ਘਰੇ ਬੈਠ ਕੇ ਨਸ਼ਾ ਵੇਚ ਰਿਹਾ ਸੀ, ਉਹ ਰੰਗੇ ਹੱਥੀ ਉਹਦੇ ਲਈ 37 ਜਿਹੜੇ ਹੈਗੇ ਸਿਗਨੇਚਰ ਕੈਪਸੂਲਾਂ ਦੇ ਪੱਤੇ ਨਿਕਲੇ, ਪਲੱਸ ਇੱਕ ਕੰਡਾ ਜਿਹੜਾ ਚਿੱਟਾ ਤੋਲਣ ਵਾਲਾ ਹੁੰਦਾ, ਛੋਟਾ ਕੰਡਾ, ਉਹ ਮਿਲਿਆ। ਤੇ ਉਸ ਤੋਂ ਬਾਅਦ ਉਸ ਨੂੰ ਫੜਨ ਤੋਂ ਬਾਅਦ ਉਹਨੂੰ ਪੁੱਛਿਆ, ਕਹਿੰਦਾ ਹੋਰ ਵੀ ਬਹੁਤ ਨੌਜਵਾਨ ਨੇ ਜਿਹੜੇ ਇਹ ਨਸ਼ਾ ਵੇਚਦੇ ਨੇ।
ਵੱਖ-ਵੱਖ ਚੌਕ ਚੌਰਾਹਿਆਂ ਦੇ ਉੱਤੇ ਨਸ਼ੇ ਦਾ ਧੰਦਾ ਹੋ ਰਿਹਾ ਹੈ। ਸੁੰਨਸਾਨ ਥਾਵਾਂ ਤੇ ਨੌਜਵਾਨਾਂ ਨੂੰ ਨਸ਼ੇ ਦੇ ਇੰਜੈਕਸ਼ਨ ਲਗਾਏ ਜਾਂਦੇ ਨੇ ਅਤੇ ਪੁਲਿਸ ਇਹਨਾਂ ਸਭ ਤੋਂ ਅਣਜਾਣ ਬਣੀ ਹੋਈ ਹੈ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਜਿਸ ਸ਼ਖਸ ਨੂੰ ਹੁਣ ਫੜਿਆ ਗਿਆ ਹੈ, ਉਸ ਨੂੰ ਪਹਿਲਾਂ ਵੀ ਪੁਲਿਸ ਅਜਿਹੇ ਹੀ ਮਾਮਲੇ 'ਚ ਛੱਡ ਚੁੱਕੀ ਹੈ।
ਅਸੀਂ ਉਹਦੇ ਤੇ 188 ਦਾ ਜਿਹੜਾ ਹੈਗਾ IPC ਦੇ ਤਹਿਤ ਪਰਚਾ ਦਰਜ ਕਰਤਾ ਸੀ ਔਰ ਉਹ ਬੇਲੇਬਲ ਅਫੈਂਸ ਹੈ। ਔਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਇਹ ਉਹ ਇੱਕ ਮੈਡੀਸਨ ਹੈ ਜਿਹਨੂੰ ਅਸੀਂ ਜ਼ਿਆਦਾ ਮਾਤਰਾ ਦੇ ਵਿੱਚ ਆਪਦੇ ਕੋਲ ਰੱਖ ਨਹੀਂ ਸਕਦੇ, ਬਟ ਉਹ NDPS ਦੇ ਤਹਿਤ ਨਹੀਂ ਆਉਂਦੀ।
ਫਿਲਹਾਲ ਮੁਲਜ਼ਮ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ, ਪਰ ਪੁਲਿਸ ਦਾ ਕਹਿਣਾ ਹੈ ਕਿ ਇਹ ਮੈਡੀਕਲ ਨਸ਼ਾ ਹੈ, ਪਰ ਇਹ NDPS ਕਾਨੂੰਨ ਦੇ ਦਾਇਰੇ ਦੇ ਵਿੱਚ ਨਹੀਂ ਆਉਂਦਾ। ਅਜਿਹੇ 'ਚ ਮੁਲਜ਼ਮਾਂ ਦੇ ਉੱਤੇ ਕਠੋਰ ਕਾਰਵਾਈ ਨਹੀਂ ਹੋ ਪਾਉਂਦੀ। sangrur ਤੋਂ ਚਰਨਜੀਤ ਕੌਸ਼ਲ, news18 punjab.
ਤੇ ਵਿਦਿਆਰਥੀ ਕਿਸੇ ਵੀ ਦੇਸ਼ ਦਾ ਭਵਿੱਖ ਹੁੰਦੇ ਨੇ ਤੇ ਉਹਨਾਂ ਦੇ ਭਵਿੱਖ ਨੂੰ ਸਵਾਰਨ ਦੀ ਜ਼ਿੰਮੇਵਾਰੀ ਸਿਰਫ ਮਾਂ-ਬਾਪ ਨਹੀਂ ਬਲਕਿ ਪ੍ਰਸ਼ਾਸਨ ਸ਼ਾਸਨ ਦੀ ਵੀ ਹੁੰਦੀ ਹੈ। ਹੁਸ਼ਿਆਰਪੁਰ ਦੇ ਦਸੂਹਾ ਇਲਾਕੇ ਦੇ ਵਿੱਚ ਦੋ ਤਸਵੀਰਾਂ ਸਾਹਮਣੇ ਆਈਆਂ, ਉਹ ਇਹਨਾਂ ਵਿਦਿਆਰਥੀਆਂ ਪ੍ਰਤੀ ਸਾਡੀ ਜ਼ਿੰਮੇਵਾਰੀ ਤੇ ਸਿੱਧੇ ਸਿੱਧੇ ਸਵਾਲ ਚੱਕ ਰਹੀਆਂ।
1, 2, 3, 4, 5 ਜਿੰਨੀ ਗਿਣਤੀ ਕਰ ਸਕੋ ਕਰਦੇ ਰਹੋ। ਮਿੰਨੀ ਬੱਸ ਤੇ ਅੰਦਰ ਬਾਹਰ ਪਿੱਛੇ ਉੱਤੇ ਹਰ ਪਾਸੇ ਵਿਦਿਆਰਥੀ ਲਟਕੇ ਹੋਏ ਨੇ। ਬੱਸ ਤੇਜ਼ ਰਫ਼ਤਾਰ ਨਾਲ ਅੱਗੇ ਵਧਦੀ ਜਾ ਰਹੀ ਹੈ। ਇਹ ਉਹ ਨੌਨਿਹਾਲ ਨੇ ਜੋ ਦੇਸ਼ ਦਾ ਭਵਿੱਖ ਕਹੇ ਜਾਂਦੇ ਨੇ, ਸਾਡੇ ਦੇਸ਼ ਦਾ ਭਵਿੱਖ, ਤੇ ਆਪਣਾ ਭਵਿੱਖ ਬਣਾਉਣ ਦੇ ਲਈ ਕਿਸ ਤਰ੍ਹਾਂ ਇਹ ਆਪਣੀ ਜ਼ਿੰਦਗੀ ਜ਼ੋਖਿਮ 'ਚ ਪਾ ਕੇ ਸਕੂਲ ਜਾਂਦੇ ਨੇ, ਇਹ ਕਈ ਸਵਾਲ ਖੜੇ ਕਰ ਰਿਹਾ ਹੈ। ਬੱਚੇ ਕਿਸ ਮਜਬੂਰੀ 'ਚ ਇਸ ਤਰ੍ਹਾਂ ਮਿੰਨੀ ਬੱਸ 'ਚ ਸਫ਼ਰ ਕਰ ਰਹੇ ਨੇ? ਜੇਕਰ ਕੋਈ ਹਾਦਸਾ ਵਾਪਰ ਗਿਆ ਤਾਂ ਇਸ ਦਾ ਜ਼ਿੰਮੇਵਾਰ ਕੌਣ ਹੋਏਗਾ? ਤਸਵੀਰ ਵਾਇਰਲ ਹੋਣ ਤੋਂ ਬਾਅਦ ਆਰਟੀਏ ਹੁਸ਼ਿਆਰਪੁਰ ਰਵਿੰਦਰ ਸਿੰਘ ਗਿੱਲ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਕਾਨੂੰਨ ਦਾ ਉਲੰਘਣ ਕਰਨ ਵਾਲਿਆਂ ਦੇ ਚਲਾਨ ਕੱਟੇ ਸੀ, ਪਰ ਸਵਾਲ ਇਹ ਹੈ ਕਿ ਕੀ ਸਿਰਫ ਚਲਾਨ ਕੱਟਣਾ ਹੀ ਕਾਫੀ ਹੈ? ਦੁਬਾਰਾ ਐਸੀਆਂ ਤਸਵੀਰਾਂ ਸਾਹਮਣੇ ਨਾ ਆਉਣ ਤੇ ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਨਾ ਹੋਵੇ, ਐਸੇ 'ਚ ਪ੍ਰਸ਼ਾਸਨ ਦੇ ਨਾਲ-ਨਾਲ ਬੱਚਿਆਂ ਦੇ ਪਰਿਵਾਰ ਵਾਲਿਆਂ ਨੂੰ ਵੀ ਇਸ ਤੇ ਧਿਆਨ ਦੇਣ ਦੀ ਜ਼ਰੂਰਤ ਹੈ। ਹੁਸ਼ਿਆਰਪੁਰ ਤੋਂ ਅਮਰੀਕ ਕੁਮਾਰ, news18 punjab. ਤੇ ਬਠਿੰਡਾ ਦੀ ਗਣੇਸ਼ ਬਸਤੀ ਦੇ ਵਿੱਚ ਕਾਰਾਂ ਦੀ ਚੋਰੀ ਦਾ ਮਾਮਲਾ ਸਾਹਮਣੇ ਆਇਆ। ਚੋਰਾਂ ਨੇ ਦੋ ਵੱਖ-ਵੱਖ ਗੱਡੀਆਂ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਤੇ ਇੱਕ ਗੱਡੀ ਚੋਰੀ ਕਰਨ 'ਚ ਸਫਲ ਵੀ ਹੋ ਗਏ।
ਸੀਸੀਟੀਵੀ ਵੀਡੀਓ ਨੂੰ ਜ਼ਰਾ ਗੌਰ ਨਾਲ ਵੇਖੋ। ਚਾਰ ਲੋਕ ਰਾਤ ਦੇ ਹਨੇਰੇ ਵਿੱਚ ਗਣੇਸ਼ ਬਸਤੀ ਵਿੱਚ ਦਾਖਲ ਹੁੰਦੇ ਨੇ। ਘਰਾਂ ਦੇ ਬਾਹਰ ਖੜੀਆਂ ਦੋ ਗੱਡੀਆਂ ਦੇ ਦਰਵਾਜ਼ੇ ਖੋਲ੍ਹਣ ਦੀ ਕੋਸ਼ਿਸ਼ ਕੀਤੀ। ਇੱਕ ਕਾਰ ਦਾ ਦਰਵਾਜ਼ਾ ਖੁੱਲਿਆ ਤੇ ਉਹ ਕਾਰ ਨੂੰ ਲੈ ਕੇ ਭੱਜ ਜਾਂਦੇ ਨੇ, ਜਦਕਿ ਦੂਜੀ ਕਾਰ ਦਾ ਦਰਵਾਜ਼ਾ ਖੁੱਲਿਆ ਨਹੀਂ। ਅਜਿਹੇ ਵਿੱਚ ਉਸ ਨੂੰ ਚੋਰੀ ਨਹੀਂ ਕਰ ਸਕਦੇ। ਦੱਸਿਆ ਜਾ ਰਿਹਾ ਹੈ ਕਿ ਜਿਸ ਗੱਡੀ ਦੀ ਉਹਨਾਂ ਨੇ ਚੋਰੀ ਕਰ ਲਈ, ਉਸ ਨੂੰ ਵੀ ਕੁਝ ਦੂਰ ਜਾ ਕੇ ਲਾਵਾਰਿਸ ਹਾਲਤ ਵਿੱਚ ਛੱਡ ਦਿੱਤਾ ਅਤੇ ਉੱਥੋਂ ਭੱਜ ਗਏ। ਕਾਰ ਦੀ ਚੋਰੀ ਕਰਨਾ ਅਤੇ ਉਸ ਤੋਂ ਬਾਅਦ ਉਸ ਨੂੰ ਲਾਵਾਰਿਸ ਛੱਡ ਦੇਣਾ, ਇਸ ਦੇ ਪਿੱਛੇ ਚੋਰਾਂ ਦਾ ਮਕਸਦ ਕੀ ਸੀ, ਇਹ ਖੁਲਾਸਾ ਨਹੀਂ ਹੋ ਸਕਿਆ। ਫਿਲਹਾਲ ਪੁਲਿਸ ਸੀਸੀਟੀਵੀ ਦੇ ਆਧਾਰ ਤੇ ਮਾਮਲੇ ਦੀ ਜਾਂਚ ਕਰ ਰਹੀ ਹੈ।
ਆਫੀਸ਼ੀਅਲੀ ਇਦਾਂ ਦੀ ਸਾਨੂੰ ਹਾਲੇ ਤੱਕ ਕੰਪਲੇਂਟ ਕੋਈ ਮੌਸੂਲ ਨਹੀਂ ਹੋਈ ਜੀ, ਪਰ ਪਤਾ ਲੱਗਿਆ ਜ਼ਬਾਨੀ ਤੌਰ ਤੇ ਕਿ ਗੱਡੀ ਕੋਈ ਕਿਸੇ ਨੇ ਚਾਬੀ ਲਾ ਕੇ ਸਟਾਰਟ ਕੀਤੀ ਸੀ, ਬਾਅਦ ਚੋਂ ਅੱਗੇ ਛੱਡ ਗਏ। ਇਸ ਦੀ ਕੋਈ ਇੱਕ ਫੁਟੇਜ ਹੈਗੀ ਆ, ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ। ਹੋ ਸਕਦਾ ਕੁਝ ਗਲਤ ਬੰਦੇ ਹੋਣ, ਸ਼ੱਕੀ ਬੰਦੇ ਹੋਣ ਜਿਹੜੇ ਇੰਨੀ ਰਾਤ ਨੂੰ ਉੱਥੇ ਘੁੰਮ ਰਹੇ ਸੀ। ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਟ੍ਰੇਸ ਕਰਕੇ ਪਤਾ ਕੀਤਾ ਜਾ ਸਕੇ ਕਿ ਉਹ ਚੋਰ ਸਨ ਜਾਂ ਵੈਸੇ ਕੋਈ ਗਲਤੀ ਨਾਲ ਕਰ ਰਹੇ ਜਾਂ ਲੜਾਈ ਝਗੜੇ ਲਈ ਅਸੀਂ ਕਿਸ ਉਹਨਾਂ ਦਾ ਕੀ ਮਤਲਬ ਮੋਟਿਵ ਸੀ, ਉਹ ਚੀਜ਼ ਕਲੀਅਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਪੁਲਿਸ ਦੀਆਂ ਲੱਖਾਂ ਕੋਸ਼ਿਸ਼ਾਂ ਦੇ ਬਾਵਜੂਦ ਚੋਰ ਬੇਲਗਾਮ ਨੇ ਅਤੇ ਉਹ ਇਸ ਤਰੀਕੇ ਦੀ ਚੋਰੀ ਦੀ ਘਟਨਾਵਾਂ ਨੂੰ ਅੰਜਾਮ ਦੇ ਰਹੇ ਨੇ। ਬਠਿੰਡਾ ਤੋਂ ਸੂਰਜਪਾਨ ਦੀ ਰਿਪੋਰਟ, news18 punjab.
ਤੇ ਕੈਨੇਡਾ ਦੇ ਵਿੱਚ ਪੜ੍ਹਾਈ ਕਰਨ ਗਈ ਪਰਨੀਤ ਕੌਰ ਦੀ ਦਿਲ ਦਾ ਦੌਰਾ ਪੈਣ ਨਾਲ ਮੌਤ ਹੋ ਗਈ। ਜਦੋਂ ਪਰਨੀਤ ਦੀ ਮ੍ਰਿਤਕ ਦੇਹ ਪਿੰਡ ਪਹੁੰਚੀ ਤਾਂ ਪੂਰੇ ਪਿੰਡ ਦੇ ਵਿੱਚ ਮਾਤਮ ਪਸਰ ਗਿਆ।
Canada ਤੋਂ ਪਰਨੀਤ ਕੌਰ ਦੀ ਮ੍ਰਿਤਕ ਦੇਹ ਜਦੋਂ ਪਿੰਡ ਪਹੁੰਚੀ ਤਾਂ ਪੂਰੇ ਪਿੰਡ 'ਚ ਮਾਤਮ ਪਸਰ ਗਿਆ। ਬਜ਼ੁਰਗ ਹੋਣ ਜਾਂ ਬੱਚੇ ਜਾਂ ਫਿਰ ਮਹਿਲਾਵਾਂ, ਹਰ ਕਿਸੇ ਦੀਆਂ ਅੱਖਾਂ 'ਚ ਅੱਥਰੂ ਸਨ। ਪਰਿਵਾਰ ਦੀ ਚੀਖ ਪੁਕਾਰ ਮੱਚੀ ਸੀ, ਲੋਕ ਇੱਕ ਦੂਜੇ ਨੂੰ ਹੌਸਲਾ ਬਣਾ ਰਹੇ ਸੀ। ਜਦੋਂ ਮੋਢਿਆਂ ਤੇ ਪਰਨੀਤ ਦੀ ਅਰਥੀ ਉੱਠੀ ਤਾਂ ਖੁਦ ਨੂੰ ਸਮਝਾ ਨਹੀਂ ਪਾ ਰਹੇ ਸੀ ਕਿ ਪਰਨੀਤ ਹੁਣ ਇਸ ਦੁਨੀਆ 'ਚ ਨਹੀਂ ਹੈ ਤੇ ਉਹ ਹਮੇਸ਼ਾ ਹਮੇਸ਼ਾ ਦੇ ਲਈ ਜਾ ਚੁੱਕੀ ਹੈ।
ਵਿੱਚ ਸਾਡੇ ਵਿੱਚ ਬਹੁਤ ਸੋਗ ਹੈ, ਬੜਾ ਦੁੱਖ ਤੇ ਨਾਲ ਅਸੀਂ ਸਾਰੇ ਇੱਥੇ ਇਕੱਤਰ ਹੋਏ ਹਾਂ। ਬੜਾ ਸਹਿ ਤੇ ਕਿਆ ਕਸ਼ਟ ਹੈ। ਸਰਦਾਰ ਸਰਬੀਰ ਸਿੰਘ ਸੱਤੀ, ਉਹਨਾਂ ਦੀ ਜਿਹਨਾਂ ਦੀ ਬੇਟੀ ਹੈ, ਉਹਨਾਂ ਦੇ ਪਰਿਵਾਰ ਤੇ, ਗੁਰਵੀਰ ਸਿੰਘ ਉਹਨਾਂ ਦੇ, ਸਿਕੰਦਰ ਸਿੰਘ, ਤਿੰਨੇ ਭਰਾਵਾਂ ਤੇ ਬੜਾ ਦੁੱਖ ਆਇਆ।
ਜਿਹੜੀ ਇਹ ਘਟਨਾ ਹੋਈ ਹੈ, ਬੜੀ ਮੰਦਭਾਗੀ ਘਟਨਾ ਹੈ। ਇਸ ਬਾਰੇ ਕੁਝ ਕਹਿਣ ਨੂੰ ਕੋਈ ਸ਼ਬਦ ਹੀ ਹੈ ਨਹੀਂ। ਬੜੀ ਛੋਟੀ ਉਮਰ 'ਚ ਬੱਚੀ ਦਾ ਇਸ ਤਰ੍ਹਾਂ ਚਲੇ ਜਾਣਾ ਪਰਿਵਾਰ ਵਾਸਤੇ, ਸਾਰੇ ਨਗਰ ਵਾਸਤੇ ਬੜੀ ਦੁਖੀ ਖਬਰ ਹੈ।
20 ਸਾਲ ਦੀ ਪਰਨੀਤ ਅਮਰਗੜ੍ਹ ਤੋਂ ਪੜ੍ਹਾਈ ਦੇ ਲਈ ਕੈਨੇਡਾ ਗਈ। 26 ਨਵੰਬਰ ਨੂੰ ਕੈਨੇਡਾ 'ਚ ਉਸ ਨੂੰ ਦਿਲ ਦਾ ਦੌਰਾ ਪਿਆ ਤੇ ਉਸ ਦੀ ਮੌਤ ਹੋ ਗਈ। ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਅਤੇ ਕਲੇਅਰ ਬਿਲਡਰਸ ਦੇ ਮਾਲਿਕ ਅਵਤਾਰ ਸਿੰਘ ਦੇ ਯਤਨਾਂ ਨਾਲ ਪਰਨੀਤ ਦੀ ਮ੍ਰਿਤਕ ਦੇਹ ਭਾਰਤ ਲਿਆਂਦੀ ਗਈ ਤੇ ਲੋਕਾਂ ਨੇ ਭਾਰੀ ਮਨ ਨਾਲ ਉਸ ਦਾ ਅੰਤਿਮ ਸੰਸਕਾਰ ਕੀਤਾ। ਨਾਲ ਹੀ ਉਹਨਾਂ ਦੇ ਪਰਿਵਾਰ ਦਾ ਸੁਪਨਾ ਵੀ ਟੁੱਟ ਗਿਆ। ਮਲੇਰਕੋਟਲਾ ਤੋਂ ਰਾਜੀਵ ਸ਼ਰਮਾ, news18 Punjab. ਤੇ ਖਬਰ ਮਹਿੰਦਰਗੜ੍ਹ ਤੋਂ, ਜਿੱਥੇ ਪੁਲਿਸ ਨੇ ਵੱਡੀ ਮਾਤਰਾ 'ਚ ਪਕੜੀ ਗਈ ਨਜਾਇਜ਼ ਸ਼ਰਾਬ ਨੂੰ ਨਸ਼ਟ ਕੀਤਾ। ਡਿਊਟੀ ਮੈਜਿਸਟ੍ਰੇਟ ਤੇ ਪੁਲਿਸ ਕਰਮਚਾਰੀਆਂ ਦੀ ਮੌਜੂਦਗੀ ਦੇ ਵਿੱਚ ਇੱਕ ਡੂੰਘਾ ਟੋਆ ਪੱਟ ਕੇ ਇਸ ਨਜਾਇਜ਼ ਸ਼ਰਾਬ ਨੂੰ ਨਸ਼ਟ ਕੀਤਾ ਗਿਆ।
ਤਸਵੀਰਾਂ ਦੇ ਵਿੱਚ ਜੋ ਤੁਸੀਂ ਦੇਖ ਰਹੇ ਹੋ, ਉਹ ਜੂਸ ਨਹੀਂ, ਗੈਰ ਕਾਨੂੰਨੀ ਸ਼ਰਾਬ ਦੀ ਬੋਤਲਾਂ ਨੇ, ਜਿਨ੍ਹਾਂ ਨੂੰ ਜੀਸੀਬੀ ਦੀ ਮਦਦ ਦੇ ਨਾਲ ਡੂੰਘਾ ਖੱਡਾ ਪੁੱਟ ਕੇ ਨਸ਼ਟ ਕੀਤਾ ਗਿਆ। ਇੱਥੇ ਵੱਖ-ਵੱਖ ਪ੍ਰਕਾਰ ਦੀ ਸ਼ਰਾਬ ਨੂੰ ਨਸ਼ਟ ਕੀਤਾ ਗਿਆ ਹੈ। ਮਹਿੰਦਰਗੜ੍ਹ ਸ਼ਹਿਰ ਥਾਣਾ ਪੁਲਿਸ ਦੀ ਟੀਮ ਨੇ 39 ਮਾਮਲਿਆਂ 'ਚ ਵੱਖ-ਵੱਖ ਥਾਵਾਂ ਤੋਂ ਨਜਾਇਜ਼ ਸ਼ਰਾਬ ਨੂੰ ਜ਼ਬਤ ਕੀਤਾ ਸੀ।
अलग अलग मदों में 39 मदें जो शराब की थी, उनको माननीय अदालत से परमिशन लेकर डीसी मैडम के द्वारा ड्यूटी मजिस्ट्रेट नियुक्त कराकर इनको आज डिस्ट्रॉय किया गया है, जो आबकारी एवं कराधान विभाग द्वारा सतवीर शर्मा अधिकारी द्वारा उनकी निगरानी के दौरान गड्ढा खोदकर और उस शराब को नष्ट कराया गया है।
ਕੋਰਟ ਦੇ ਆਦੇਸ਼ ਦੇ ਉੱਤੇ ਪੁਲਿਸ ਅਧਿਕਾਰੀ ਅਤੇ ਆਬਕਾਰੀ ਮੈਜਿਸਟ੍ਰੇਟ ਦੀ ਮੌਜੂਦਗੀ ਦੇ ਵਿੱਚ ਨਜਾਇਜ਼ ਸ਼ਰਾਬ ਨੂੰ ਨਸ਼ਟ ਕਰ ਦਿੱਤਾ ਗਿਆ। ਪੁਲਿਸ ਨੇ ਗੈਰ ਕਾਨੂੰਨੀ ਸ਼ਰਾਬ ਦੀ ਤਸਕਰੀ ਕਰਨ ਵਾਲਿਆਂ ਦੇ ਉੱਤੇ ਕਰੜੀ ਕਾਰਵਾਈ ਕਰਨ ਦੀ ਚੇਤਾਵਨੀ ਵੀ ਦਿੱਤੀ ਹੈ। ਮਹਿੰਦਰਗੜ੍ਹ ਤੋਂ ਸੁਸ਼ੀਲ ਸ਼ਰਮਾ, news18 Punjab.
ਤੇ ਮਟਰ ਦੀ ਫਸਲ 'ਚ ਖੈਰਾ ਰੋਗ ਦੇ ਕਾਰਨ ਪੈਦਾਵਾਰ ਘੱਟ ਹੋਣ ਅਤੇ ਬਾਜ਼ਾਰ 'ਚ ਇਸ ਦਾ ਸਹੀ ਮੁੱਲ ਨਾ ਮਿਲਣ ਤੋਂ ਬਿਆਸ ਦੇ ਕਿਸਾਨ ਪਰੇਸ਼ਾਨ ਨੇ। ਉੱਥੇ ਹੀ ਫਸਲ 'ਚ ਕੀੜੇ ਲੱਗਣ ਨਾਲ sangrur ਦੇ ਕਿਸਾਨਾਂ ਦੀਆਂ ਵੀ ਮੁਸ਼ਕਲਾਂ ਵਧੀਆਂ ਨੇ। ਇਹ ਦੋ ਤਸਵੀਰਾਂ ਦੋ ਜਗ੍ਹਾ ਤੇ ਕਿਸਾਨਾਂ ਦੀ ਪਰੇਸ਼ਾਨੀ ਦੀਆਂ ਨੇ। sangrur 'ਚ ਕਣਕ ਦੀ ਫਸਲ ਤੇ ਪੁੰਗਾ ਦਾ ਹਮਲਾ ਹੋਇਆ ਤਾਂ ਮਟਰ ਦੀ ਫਸਲ 'ਚ ਖੇਰਾ ਰੋਗ ਲੱਗਣ ਨਾਲ ਬਿਆਸ ਦੇ ਕਿਸਾਨਾਂ ਦੀ ਫਸਲ ਖਰਾਬ ਹੋ ਗਈ ਹੈ। sangrur ਦੇ ਸੰਗਤਪੁਰਾ ਦੇ ਕਿਸਾਨ ਗੋਬਿੰਦਰ ਸਿੰਘ ਦੀ 17 ਏਕੜ 'ਚ ਕਣਕ ਦੀ ਫਸਲ ਲਾਈ ਸੀ, ਪਰ ਪੁੰਗਾ ਦੇ ਹਮਲੇ ਦੀ ਵਜ੍ਹਾ ਨਾਲ ਉਹਨਾਂ ਦੀ ਫਸਲ ਤਬਾਹ ਹੋ ਗਈ। ਪ੍ਰਸ਼ਾਸਨ ਦੇ ਡਰ ਤੋਂ ਇਸ ਵਾਰ ਉਹਨਾਂ ਨੇ ਪਰਾਲੀ ਨੂੰ ਬਿਨਾਂ ਅੱਗ ਲਾਏ ਹੀ ਕਣਕ ਦੀ ਫਸਲ ਬੀਜੀ ਸੀ ਤੇ ਪੂਰਾ ਖੇਤ ਬੰਜਰ ਹੋ ਗਿਆ। ਪਰੇਸ਼ਾਨ ਕਿਸਾਨ ਨੇ ਲਹਿਰਾ ਗਾਗਾ ਖੇਤੀ ਦਫ਼ਤਰ ਦੇ ਵਿੱਚ ਵੀ ਚੱਕਰ ਲਗਾਏ, ਪਰ ਕੋਈ ਡਾਕਟਰ ਉੱਥੇ ਮੌਜੂਦ ਨਹੀਂ ਸੀ।
ਇਹਦੇ ਵਿੱਚ ਜੀ ਮੈਂ ਐਤਕੀ 22 ਕਿੱਲੇ ਜ਼ਮੀਨ ਬਿਨਾਂ ਅੱਗ ਲਾਏ ਬੀਜੀ ਹੈ। ਉਹਦੇ ਵਿੱਚੋਂ ਮਤਲਬ ਮੇਰੇ 17 18 ਕਿੱਲੇ ਬਿਲਕੁਲ ਬੰਜਰ ਹੋ ਗਏ ਜੀ, ਤੁਹਾਡੇ ਸਾਹਮਣੇ ਹੀ ਹੈ।
ਇਹ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਜਿਹੜੀ ਖੇਤੀ ਬਰਬਾਦ ਹੋ ਰਹੀ ਹੈ, ਕਿਉਂਕਿ ਸਰਕਾਰਾਂ ਨੇ ਇੱਥੇ ਕਾਨੂੰਨ ਕਾਰਪੋਰੇਟ ਘਰਾਣਿਆਂ ਦੇ ਪੱਖ ਦੇ ਬਣਾਏ ਹੋਏ ਨੇ, ਜ਼ਮੀਨਾਂ ਚੋਂ ਬਾਹਰ ਕਰਨਾ ਚਾਹੁੰਦੇ ਨੇ ਲੋਕਾਂ ਨੂੰ ਐਸੇ ਲੁੱਟ ਬਦੀਨ ਕਰਕੇ ਵੀ ਇਹਨਾਂ ਦੀ ਫਸਲ ਬਰਬਾਦ ਹੋਵੇ।
ਫਸਲ ਦੇ ਨੁਕਸਾਨ ਦੀ ਭਰਪਾਈ ਕਿਵੇਂ ਹੋਏਗੀ, ਇਹ ਗੋਬਿੰਦਰ ਸਿੰਘ ਨੂੰ ਹੁਣ ਸਮਝ ਨਹੀਂ ਆ ਰਿਹਾ। ਉਧਰ ਬਿਆਸ ਦੇ ਕਿਸਾਨਾਂ ਦੀ ਸਮੱਸਿਆ ਵੀ ਕੁਝ ਘੱਟ ਨਹੀਂ। ਬਾਜ਼ਾਰ 'ਚ ਆਲੂ ਤੇ ਮਟਰ ਦੀ ਫਸਲ ਦਾ ਠੀਕ ਮੁੱਲ ਨਾ ਮਿਲਣ ਨਾਲ ਇੱਥੋਂ ਦੇ ਕਿਸਾਨ ਪਰੇਸ਼ਾਨ ਨੇ। ਮਟਰ ਦੀ ਫਸਲ ਬਾਮੁਸ਼ਕਿਲ 10 ਤੋਂ 12 ਰੁਪਏ ਕਿਲੋ ਵਿਕ ਰਹੀ ਹੈ। ਉੱਪਰੋਂ ਮਜ਼ਦੂਰੀ ਦੀ ਲਾਗਤ 4 ਤੋਂ 5 ਰੁਪਏ ਤੱਕ ਆ ਰਹੀ ਹੈ। ਅਜਿਹੇ 'ਚ ਅਗਲੀ ਫਸਲ ਲੇਟ ਨਾ ਹੋਵੇ, ਕਿਸਾਨ ਮਜਬੂਰੀ 'ਚ ਫਸਲ ਵਾਹ ਰਹੇ ਨੇ। ਫਸਲ ਨੂੰ ਖੇਰਾ ਰੋਗ ਲੱਗਣ ਨਾਲ ਮਟਰ ਦੀ ਪੈਦਾਵਾਰ ਪਹਿਲਾਂ ਹੀ ਘੱਟ ਹੋ ਗਈ ਸੀ। ਹੁਣ ਫਸਲ ਦਾ ਸਹੀ ਮੁੱਲ ਨਾ ਮਿਲਣ ਨਾਲ ਲਾਗਤ ਵੀ ਪੂਰੀ ਨਹੀਂ ਬੈਠ ਰਹੀ।
ਵੀ ਫਸਲ ਦੇ ਵਿੱਚੋਂ ਬਚਤ ਨਹੀਂ ਕੋਈ ਹੋਣ ਡਈ। 11-12 ਰੁਪਏ ਰੇਟ ਆ ਤੇ ਜਿਹੜਾ ਕੋਈ ਮਟਰ ਚਿੱਟਾ ਹੋ ਗਿਆ ਵਾ, ਉਹਦਾ 10 ਰੁਪਏ ਤੋਂ ਘੱਟ ਆ ਤੇ ਮਜ਼ਦੂਰ ਭਰਾਵਾਂ ਨੂੰ ਵੀ 4 ਰੁਪਏ ਆਪਾਂ ਵੀ ਤੜਾਈ ਦੇਣੀ ਪੈਣ ਡਈ ਆ।
ਕਿਸਾਨਾਂ ਦਾ ਕਹਿਣਾ ਹੈ ਕਿ ਜੇਕਰ ਉਹਨਾਂ ਦੀ ਪੈਦਾਵਾਰ ਨੂੰ ਵਿਦੇਸ਼ਾਂ 'ਚ ਭੇਜਿਆ ਜਾਏ ਤਾਂ ਉਹਨਾਂ ਦੀਆਂ ਮੁਸ਼ਕਲਾਂ ਥੋੜੀਆਂ ਘਟ ਸਕਦੀਆਂ ਨੇ। sangrur ਤੋਂ ਚਰਨਜੀਤ ਕੌਸ਼ਲ ਤੇ ਬਿਆਸ ਤੋਂ ਗੁਰਦਰਸ਼ਨ ਸਿੰਘ, news18 Punjab.